ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਮੁੱਖ ਤੌਰ ਤੇ ਗੱਲ ਆਪਾਂ ਤਰਨਤਾਰਨ ਜ਼ਿਮਨੀ ਚੋਣ ਦੀ ਹੀ ਕਰ ਲਈਏ। ਚੋਣ ਜ਼ਾਬਤਾ ਜੋ ਹੈ ਲੱਗ ਚੁੱਕਿਆ ਹੈ, ਚੋਣ ਦਾ ਐਲਾਨ ਹੋ ਚੁੱਕਿਆ ਹੈ, ਗਿਆਰਾਂ ਨਵੰਬਰ ਨੂੰ VOTING ਹੈ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਆ ਤੇ ਇਸ ਸਭ ਦੇ ਵਿਚਕਾਰ ਹੁਣ ਜਿਹੜੀਆਂ ਚਾਰੋਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਉਹ ਕਿੱਥੇ ਖੜੀਆਂ ਨੇ, ਇਸ ਦੇ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ। ਹੁਣ ਤੱਕ ਦੀ ਗੱਲ ਕਰ ਲਈਏ, ਜਦੋਂ ਅਸੀਂ ਪ੍ਰੋਗਰਾਮ ਦੀ ਰਿਕਾਰਡਿੰਗ ਕਰ ਰਹੇ ਹਾਂ, ਪੰਥਕ ਧਿਰਾਂ ਨੇ ਹਲੇ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕੀਤਾ। ਸੋ ਕੁੱਲ ਮਿਲਾ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਬਣਿਆ ਹੋਇਆ ਹੈ ਤਰਨਤਾਰਨ ਜ਼ਿਮਨੀ ਚੋਣ ਤੇ ਉਸਦੇ ਜੋ ਨਤੀਜੇ ਆਣਗੇ। ਮੈਂ ਜ਼ਰੂਰ ਚਾਹਾਂਗੀ ਕਿ ਇਸ ਦੇ ਉੱਪਰ ਤੁਸੀਂ ਓਵਰਆਲ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਹੈ, ਬਿਹਾਰ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਚੋਣਾਂ ਦਾ ਐਲਾਨ ਹੋ ਗਿਆ। ਪੰਜਾਬ 'ਚ ਜ਼ਿਮਨੀ ਚੋਣ ਇੱਕੋ ਹੀ ਸੀ ਤਰਨਤਾਰਨ ਦੀ, ਔਰ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ। ਅੱਜ ਅਸੀਂ ਛੇ ਤਰੀਕ ਦੇ ਵਿੱਚ ਆ ਗਏ ਹਾਂ। ਇਹਦਾ ਮਤਲਬ ਹੈ ਕਿ ਇੱਕ ਮਹੀਨਾ ਔਰ ਪੰਜ ਦਿਨ, ਬਹੁਤੇ ਜ਼ਿਆਦਾ ਦਿਨ ਇਸ ਜ਼ਿਮਨੀ ਚੋਣ ਨੂੰ ਨਹੀਂ ਬਚੇ। ਔਰ ਜਿਵੇਂ ਤੁਸੀਂ ਗੱਲ ਵੀ ਕੀਤੀ ਹੈ, ਸਭ ਤੋਂ ਵੱਡਾ ਜਿਹੜਾ ਇਹ ਜ਼ਿਮਨੀ ਚੋਣ ਦਾ ਨਤੀਜਾ ਹੈ, ਇਹ ਵਕਾਰ ਦਾ ਸਵਾਲ ਬਣਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ party Aam Aadmi party ਲਈ। ਕਸ਼ਮੀਰ ਸਿੰਘ ਸੋਹਲ ਉੱਨੀ ਵੀਹ ਸੌ ਬਾਈ ਦੀਆਂ vidhan sabha ਚੋਣਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਇੱਥੋਂ ਜਿੱਤੇ ਸੀ। ਹੁਣ ਉਹ ਦੁਨੀਆ ਤੋਂ ਚਲੇ ਗਏ ਤੇ ਇਹ ਜ਼ਿਮਨੀ ਚੋਣ ਹੋ ਰਹੀ ਹੈ। ਅਜਿਹੇ ਵਿੱਚ aam aadmi party ਉਹਦੇ ਉੱਪਰ ਇਹ ਦਬਾਅ ਹੈ ਕਿ ਉਹ ਵੀਹ ਸੌ ਬਾਈ ਦੀ ਤਰ੍ਹਾਂ ਜ਼ਿਮਨੀ ਚੋਣ ਦੇ ਵਿੱਚ ਪ੍ਰਦਰਸ਼ਨ ਕਰੇ, ਭਾਵ aam aadmi party ਇੱਥੋਂ ਜਿੱਤੇ। ਹਲੇ ਤੱਕ ਜਿਹੜੀਆਂ ਜ਼ਿਆਦਾਤਰ ਜ਼ਿਮਨੀ ਚੋਣਾਂ ਹੋਈਆਂ ਨੇ, ਬਰਨਾਲੇ 'ਚ ਜ਼ਿਮਨੀ ਚੋਣ ਹੋਈ ਕਿਉਂਕਿ ਅਸਤੀਫਾ ਦੇ ਦਿੱਤਾ ਸੀ, ਜਿਹੜੇ ਉਹਨਾਂ ਦੇ ਮੀਤ ਹੇਅਰ ਨੇ ਉਹ ਐਮਪੀ ਦੀ ਚੋਣ ਲੜੇ ਸੀ ਤੇ ਉੱਥੇ ਬਾਗੀ ਖੜਾ ਹੋ ਗਿਆ ਸੀ aam aadmi party ਦਾ ਗੁਰਦੀਪ ਬਾਠ, ਤੇ ਉੱਥੇ ਬਰਨਾਲੇ ਕਾਂਗਰਸ ਜਿੱਤ ਗਈ ਤੇ vidhan sabha ਦੀ ਉਹ ਸੀਟ aam aadmi party ਨੇ ਲੂਜ਼ ਕੀਤੀ ਇਹ ਕਹਿ ਕੇ ਕਿ ਉੱਥੇ ਬਗਾਵਤ ਹੋ ਗਈ, ਸਾਡਾ ਬਾਗੀ ਕੈਂਡੀਡੇਟ ਆ ਗਿਆ। ਪਰ ਤਰਨ ਤਾਰਨ ਦੇ ਵਿੱਚ ਅਜਿਹੀ ਕੋਈ ਸਥਿਤੀ ਨਹੀਂ ਹੈ ਹਾਲੇ ਤੱਕ। ਹਾਲੇ ਤੱਕ aam aadmi party ਵੱਲੋਂ ਕਿਸੇ ਨੇ ਵੀ ਬਾਗੀ ਹੋ ਕੇ ਚੋਣ ਲੜਨ ਦਾ ਐਲਾਨ ਨਹੀਂ ਕੀਤਾ। ਔਰ ਕਸ਼ਮੀਰ ਸਿੰਘ ਸੋਹਲ ਤੋਂ ਬਾਅਦ ਹਰਮੀਤ ਸਿੰਘ ਸੰਧੂ ਨੂੰ aam aadmi party ਵਾਲੇ ਅਕਾਲੀ ਦਲ ਤੋਂ ਲੈ ਕੇ ਆਏ ਨੇ। ਇਸ ਕਰਕੇ aam aadmi party ਲਈ ਇਹ ਜਿਹੜੀ ਜ਼ਿਮਨੀ ਚੋਣ ਹੈ, ਸਭ ਤੋਂ ਵੱਧ ਵਕਾਰ ਦਾ ਸਵਾਲ ਹੈ ਕਿ ਕੀ ਅੱਜ ਵੀ aam aadmi party ਵੀਹ ਸੌ ਬਾਈ ਚ ਜਿੱਤੀ ਹੋਈ ਆਪਣੀ ਸੀਟ ਨੂੰ ਬਚਾ ਸਕੇਗੀ ਜਾਂ ਨਹੀਂ। ਪੰਜਾਬ 'ਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਨੇ, ਉਹਦਾ ਦੇਖਿਆ ਜਾਵੇ ਤਾਂ aam aadmi party ਨੂੰ ਨੁਕਸਾਨ ਹੋ ਸਕਦਾ ਹੈ, ਕਿਉਂਕਿ ਹੁਣ ਗਿਆਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਅਗਰ ਤਾਂ aam aadmi party ਨੇ ਆਪਣੇ ਕੀਤੇ ਵਾਅਦੇ ਉੱਥੇ ਪੂਰੇ ਕਰਤੇ, ਹੁਣ ਚੋਣ ਜ਼ਾਬਤੇ ਕਰਕੇ ਬਹੁਤ ਸਾਰੇ ਕੰਮ aam aadmi party ਦੀ ਸਰਕਾਰ ਨਹੀਂ ਕਰ ਪਾਊਗੀ ਕਿਉਂਕਿ ਜ਼ਿਮਨੀ ਚੋਣ ਕਰਕੇ ਉੱਥੇ ਚੋਣ ਜ਼ਾਬਤਾ ਲੱਗ ਗਿਆ। ਇਹ ਹੁਣ aam aadmi party ਦੇ ਲਈ ਐਡਾ ਆਸਾਨ ਵੀ ਨਹੀਂ ਰਹੇਗਾ ਉੱਥੇ ਜਿੱਤਣਾ, ਹਾਲਾਂਕਿ ਕਿਉਂਕਿ ਇਹ ਇੱਕ ਕੌਮੀ ਡਿਜ਼ਾਸਟਰ ਐਲਾਨਿਆ ਗਿਆ ਸੀ, ਚਿੰਤਾ ਐਲਾਨੀ ਗਈ ਸੀ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਕੌਮੀ ਤਾਂ ਨਹੀਂ, ਨੈਸ਼ਨਲ ਡਿਜ਼ਾਸਟਰ ਤਾਂ ਨਹੀਂ ਐਲਾਨੀ ਗਈ, ਲੇਕਿਨ ਇਹ ਬਹੁਤ ਵੱਡਾ ਜਿਹੜਾ ਇੱਕ ਬਿਪਤਾ ਵਾਲਾ ਸਮਾਂ ਐਲਾਨਿਆ ਗਿਆ ਸੀ। ਹੁਣ ਕੀ ਕਾਨੂੰਨ ਇਜਾਜ਼ਤ ਦਿੰਦਾ ਹੈ ਕਿ ਚੋਣ ਜ਼ਾਬਤੇ ਦੇ ਦਰਮਿਆਨ ਪੰਜਾਬ ਦੀ ਸਰਕਾਰ ਮੁਆਵਜ਼ੇ ਦੇ ਚੈੱਕ ਦੇ ਸਕੂਗੀ ਜਿਹੜੇ ਲੋਕ ਤਰਨ ਤਾਰਨ ਹਲਕੇ ਦੇ ਪ੍ਰਭਾਵਿਤ ਹੋਏ ਨੇ? ਅਗਰ ਤਾਂ ਕਾਨੂੰਨ ਇਜਾਜ਼ਤ ਦਿੰਦਾ ਹੈ ਤੇ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲ ਜੂ, ਨਹੀਂ ਤਾਂ ਫਿਰ ਚੋਣ ਜ਼ਾਬਤੇ ਵਿੱਚ ਬਹੁਤ ਸਾਰੇ ਕੰਮ ਨਹੀਂ ਕੀਤੇ ਜਾ ਸਕਦੇ। ਇਹ ਆਉਂਦੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ। ਦੂਸਰਾ, ਹਾਲੇ ਹੜ੍ਹਾਂ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਮਸਲਾ ਬਹੁਤ ਵਿਵਾਦਿਤ ਰਿਹਾ। aam aadmi party ਨੇ ਆਪਣਾ ਲੈਂਡ ਪੂਲਿੰਗ ਦਾ ਫੈਸਲਾ ਵਾਪਸ ਲਿਆ। ਇਹਦੇ ਨਾਲ ਨਾਲ aam aadmi party ਜਿਹੜੀ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਸੱਤਾ 'ਚ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨ ਐਸ ਏ ਲਾਇਆ। ਅੰਮ੍ਰਿਤਪਾਲ ਸਿੰਘ ਉਸੇ ਹਲਕੇ ਨਾਲ ਸੰਬੰਧਿਤ ਹੈ, ਤਰਨਤਾਰਨ ਖਡੂਰ ਸਾਹਿਬ ਜ਼ਿਲ੍ਹੇ ਨਾਲ, ਔਰ ਰੋਸ ਵਜੋਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਐਨ ਐਸ ਏ ਦੇ ਰੋਸ ਵਜੋਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਸੀ। ਹੁਣ aam aadmi party ਦੀ ਪਰਫਾਰਮੈਂਸ ਹੈ ਜਿਹੜੀ, ਉਹ ਵੀਹ ਸੌ ਸਤਾਈ ਤੋਂ ਪਹਿਲਾਂ ਦੋ ਢੰਗ ਤਰੀਕਿਆਂ ਦੇ ਨਾਲ ਇੱਥੋਂ ਵੇਖੀ ਜਾਏਗੀ। ਨੰਬਰ ਇੱਕ, ਕਿ ਪੰਜਾਬ 'ਚ ਅੱਜ ਵੀ aam aadmi party ਦੀਆਂ ਨੀਤੀਆਂ, ਭਾਵੇਂ ਪੰਜਾਹ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਨੇ, ਭਾਵੇਂ ਮੁਫਤ ਬਿਜਲੀ ਹੈ, ਭਾਵੇਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੀਆਂ ਗੱਲਾਂ ਨੇ, ਭਾਵੇਂ ਸਿੱਖਿਆ ਤੇ ਸਿਹਤ ਦੇ ਖੇਤਰ 'ਚ ਇਹਨਾਂ ਦੇ ਦਾਅਵੇ ਨੇ, ਹਜ਼ਾਰ ਤੋਂ ਘੱਟ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਕੀ ਲੋਕ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਤੌਰ ਬਦਲਾਅ ਖੁਸ਼ੀ-ਖੁਸ਼ੀ ਪ੍ਰਵਾਨ ਕਰ ਰਹੇ ਨੇ ਜਾਂ ਲੋਕ ਇਸ ਨਾਲੋਂ ਵੀ ਵੱਡਾ ਬਦਲਾਅ ਚਾਹੁੰਦੇ ਸੀ? ਇਹ ਜਿਹੜਾ ਲੋਕ ਫਤਵਾ ਹੋਏਗਾ, ਇਹ ਅੱਖਾਂ ਖੋਲ੍ਹਣ ਵਾਲਾ ਹੋਏਗਾ aam aadmi party ਲਈ ਵੀ ਔਰ ਪੰਜਾਬ ਦੀਆਂ ਦੂਜੀਆਂ ਰਾਜਸੀ ਧਿਰਾਂ ਦੇ ਲਈ ਵੀ। ਇਸ ਪੱਖੋਂ ਇਸ ਚੋਣ ਦਾ ਨਤੀਜਾ ਸਭ ਤੋਂ ਵੱਧ ਅਹਿਮੀਅਤ ਰੱਖਦਾ ਹੈ aam aadmi party ਦੇ ਲਈ ਔਰ Bhagwant mann ਦੀ ਮੁੱਖ ਮੰਤਰੀਸ਼ਿਪ ਦੇ ਲਈ। ਇੱਥੋਂ ਤੈਅ ਹੋਏਗਾ ਅੱਜ ਅਗਰ aam aadmi party ਜਿੱਤਦੀ ਹੈ ਕਿ Bhagwant mann ਸਤਾਈ ਤੋਂ ਪਹਿਲਾਂ ਕਿੰਨਾ ਕੁ ਤਕੜਾ ਮੁੱਖ ਮੰਤਰੀ ਸਾਬਤ ਹੋ ਰਿਹਾ। ਅਗਰ aam aadmi party ਹਾਰੀ ਤੇ ਫੇਰ ਪੁੱਠੀ ਗਿਣਤੀ ਸ਼ੁਰੂ ਹੋ ਜਾਣੀ ਹੈ ਕਿ ਸੱਤਾ ਦੇ ਬਾਵਜੂਦ aam aadmi party ਨਹੀਂ ਜਿੱਤ ਸਕੀ। ਹੁਣ ਇਹਦੇ ਨਾਲ ਨਾਲ ਜਿਹੜੀਆਂ ਪੰਥਕ ਧਿਰਾਂ ਨੇ, ਸੰਦੀਪ ਸੰਨੀ ਬਾਰੇ ਗੱਲਾਂ ਲਗਾਤਾਰ ਕਹੀਆਂ ਜਾ ਰਹੀਆਂ ਸੀ ਕਿ ਉਹ ਚੋਣ ਲੜੂਗਾ। ਹਲੇ ਤੱਕ ਨਾ ਸੰਦੀਪ ਸੰਨੀ ਨਾ ਉਹਦਾ ਪਰਿਵਾਰ ਹਲਕੇ ਦੇ ਲੋਕਾਂ ਨੂੰ ਹਾਂ ਨਾ ਦੇ ਰੂਪ ਦੇ ਵਿੱਚ ਸੰਬੋਧਨ ਨਹੀਂ ਹੋਏ। ਮਤਲਬ ਸੰਦੀਪ ਸਨੀ ਬਾਰੇ ਹਜੇ ਤੱਕ, ਜਦੋਂ ਕਿ ਚੋਣ ਜ਼ਾਬਤਾ ਲੱਗ ਗਿਆ ਤਰਨ ਤਾਰਨ ਜ਼ਿਮਨੀ ਚੋਣ ਦਾ, ਕੈਂਡੀਡੇਟ ਉਹਨਾਂ ਦਾ ਐਲਾਨ ਨਹੀਂ ਹੋਇਆ। ਸੁਖਬੀਰ ਬਾਦਲ ਦੀ ਧਿਰ ਨੇ ਸਭ ਤੋਂ ਪਹਿਲਾਂ ਆਜ਼ਾਦ ਗਰੁੱਪ ਤੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਬਣਾਇਆ। ਪੰਥਕ ਧਿਰਾਂ ਹਾਲੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨ ਸਕੀਆਂ। ਹਾਲਾਂਕਿ ਕੱਲ gyani Harpreet singh ਦੀ ਅਗਵਾਈ 'ਚ ਬਣਾਈ ਗਈ ਜਿਹੜੀ ਕਮੇਟੀ ਹੈ, ਉਹਨੇ ਮੀਟਿੰਗ ਕੀਤੀ ਹੈ। ਉਹਨਾਂ ਦੀ ਉਹਨਾਂ ਨੇ ਆਪਣੀ ਰਿਪੋਰਟ ਹੈ ਜਿਹੜੀ ਉਹ ਆਪਣੀ ਹਾਈ ਕਮਾਂਡ gyani Harpreet singh ਨੂੰ ਸੌਂਪਣੀ ਹੈ। ਕੱਲ ਭਾਵ ਮੰਗਲਵਾਰ ਨੂੰ gyani Harpreet singh ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰਾ ਸਾਹਿਬ ਵਿਖੇ ਇਕੱਠੇ ਹੋਣਗੇ। ਉੱਥੋਂ ਸਾਰੀ ਜਿਹੜੀ ਨਵੀਂ ਲਗਭਗ ਇਕਤਾਲੀ ਕੁ ਮੈਂਬਰ ਨੇ, ਸਾਰੇ ਵਰਕਿੰਗ ਕਮੇਟੀ ਮੈਂਬਰ ਨੇ ਜਿਹੜੇ, ਉਹ ਸਾਰੇ shri Akal takhat sahib ਤੇ ਜਾਣਗੇ ਔਰ shri ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਗੇ ਔਰ ਚੜ੍ਹਦੀ ਕਲਾ ਦੀ ਅਰਦਾਸ ਕਰਨਗੇ। ਮਤਲਬ ਕਿ ਹਜੇ ਤੱਕ ਨਾ ਤਾਂ ਪੁਨਰ ਸੁਰਜੀਤ ਅਕਾਲੀ ਦਲ, ਨਾ ਤਾਂ ਵਾਰਸ ਪੰਜਾਬ ਦੇ party ਅੰਮ੍ਰਿਤਪਾਲ ਸਿੰਘ ਵਾਲੀ ਔਰ ਨਾ ਸੰਦੀਪ ਸਿੰਘ ਸਨੀ ਦਾ ਪਰਿਵਾਰ, ਇਹਨਾਂ ਨੇ ਹਜੇ ਤੱਕ ਕੋਈ ਆਖਰੀ ਫੈਸਲਾ ਨਹੀਂ ਕੀਤਾ ਇਸ ਜ਼ਿਮਨੀ ਚੋਣ ਦੇ ਵਿੱਚ ਕੈਂਡੀਡੇਟ ਨੂੰ ਲੈ ਕੇ। ਔਰ ਸੰਦੀਪ ਸਨੀ ਬਾਰੇ ਦੋ ਗੱਲਾਂ ਆ ਰਹੀਆਂ ਨੇ, ਕਨਫਿਊਜ਼ਨ ਦੀ ਸਥਿਤੀ ਹੈ, ਉਹ ਲੜੇਗਾ ਜਾਂ ਨਹੀਂ ਲੜੇਗਾ। ਅਗਰ ਸੰਦੀਪ ਸਿੰਘ ਸਨੀ ਚੋਣ ਨਹੀਂ ਲੜਦਾ, ਫਿਰ ਬਦਲਵਾਂ ਪ੍ਰਬੰਧ ਪੁਨਰ ਸੁਰਜੀਤ ਅਕਾਲੀ ਦਲ ਕੋਲੇ, ਆਪਣੇ ਅੰਮ੍ਰਿਤਪਾਲ ਦੀ party ਕੋਲੇ ਕੀ ਹੈ? ਕੀ ਇਹ ਫਿਰ ਕੋਈ ਇਹਨਾਂ ਨੇ ਰਿਜ਼ਰਵ ਸਾਂਝਾ ਕੈਂਡੀਡੇਟ ਕੋਈ ਰੱਖਿਆ? ਕਿਉਂਕਿ ਬੀਬੀ ਪਰਮਜੀਤ ਕੌਰ ਖਾਲੜਾ ਬਾਰੇ ਤਾਂ ਇਹ ਸਪਸ਼ਟ ਹੈ ਕਿ ਉਹਨਾਂ ਦੇ ਕੋਈ ਨਿੱਜੀ ਰੁਝੇਵੇਂ ਨੇ, ਵਿਦੇਸ਼ ਦੇ ਵਿੱਚ ਕੋਈ ਜ਼ਰੂਰੀ ਕੰਮ ਹੈ, ਜਿਸ ਕਰਕੇ ਉਹ ਇਹ ਚੋਣ ਨਹੀਂ ਲੜਨਗੇ। ਅਜਿਹੇ ਹਾਲਾਤਾਂ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਔਰ ਅੰਮ੍ਰਿਤਪਾਲ ਦਾ ਧੜਾ ਕਿਹੜਾ ਕੈਂਡੀਡੇਟ ਐਲਾਨੇਗਾ? ਅਗਰ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਵੀ ਇਹ ਸਥਿਤੀ ਲਟਕੀ ਤੇ ਫਿਰ ਚੋਣ ਪ੍ਰਚਾਰ ਦੇ ਪੱਖੋਂ ਪੁਨਰ ਸੁਰਜੀਤ ਅਕਾਲੀ ਦਲ ਔਰ ਵਾਰਸ ਪੰਜਾਬ ਦੇ ਪਛੜ ਸਕਦੇ ਨੇ। ਹਾਲਾਂਕਿ ਇੱਕ ਪੁਰਾਣੀ ਕਹਾਵਤ ਹੈ, ਦੇਰ ਆਏ ਦਰੁਸਤ ਆਏ, ਪਰ ਇਹ ਵੀ ਹੁੰਦਾ ਕਈ ਵਾਰੀ ਕਿ ਤੁਸੀਂ ਇੰਨੀ ਦੇਰ ਕਰ ਦਿੰਦੇ ਹੋ ਕਿ ਗੱਡੀ ਨਿਕਲ ਜਾਂਦੀ ਹੈ। ਸੋ ਇਸ ਕਰਕੇ ਇਹ ਕਿਹੜੀ ਕਹਾਵਤ ਕਿੱਥੇ ਲਾਗੂ ਹੋਈ, ਇਹ ਹੁਣ ਜਦੋਂ ਰਿਜ਼ਲਟ ਆਉਣਾ ਹੈ ਚੌਦਾਂ ਨਵੰਬਰ ਨੂੰ, ਇਹ ਉਸ ਦਿਨ ਪਤਾ ਲੱਗਣਾ ਹੈ। ਸੋ ਗਿਆਰਾਂ ਨੂੰ ਵੋਟਾਂ ਨੇ, ਚੌਦਾਂ ਨੂੰ ਕਾਊਂਟਿੰਗ ਹੈ। ਜੇ ਗਿਆਰਾਂ ਨੂੰ ਮੰਨ ਕੇ ਚੱਲੀਏ ਤੇ ਕਾਗਜ਼ ਭਰਨ ਦੇ ਵਿੱਚ ਹਜੇ ਭਾਵੇਂ ਸਮਾਂ ਤੇਰਾਂ ਤਰੀਕ ਤੋਂ ਕਾਗਜ਼ ਭਰਨੇ ਸ਼ੁਰੂ ਹੋ ਜਾਣੇ ਨੇ, ਤੇਰਾਂ ਅਕਤੂਬਰ ਤੋਂ, ਔਰ ਇੱਕੀ ਅਕਤੂਬਰ ਤੱਕ ਕਾਗਜ਼ ਭਰੇ ਜਾਣੇ ਨੇ। ਪਰ ਕਾਗਜ਼ ਭਰਨ ਤੋਂ ਪਹਿਲਾਂ ਪਹਿਲਾਂ ਜਿੰਨੀ ਜਲਦੀ ਪੋਲੀਟੀਕਲ ਪਾਰਟੀਆਂ ਆਪਣੇ ਕੈਂਡੀਡੇਟ ਐਲਾਨ ਦੇਣਗੀਆਂ, ਉਹ ਫਾਇਦੇ 'ਚ ਰਹਿਣਗੀਆਂ। ਹੁਣ ਅਸੀਂ ਦੇਖੀਏ, ਆਪ ਨੇ ਹਰਮੀਤ ਸਿੰਘ ਸੰਧੂ ਨੂੰ ਐਲਾਨਤਾ, ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਨੂੰ ਐਲਾਨਤਾ, ਬੀਜੇਪੀ ਨੇ ਹਰਮੀਤ ਸਿੰਘ, ਆਪ ਨੇ ਹਰਮੀਤ ਸਿੰਘ ਸੰਧੂ ਔਰ ਬੀਜੇਪੀ ਨੇ ਹਰਜੀਤ ਸਿੰਘ ਸੰਧੂ ਨੂੰ ਐਲਾਨਤਾ, ਜਿਹੜੇ ਕਿ ਉਹਨਾਂ ਦੇ ਆਪਣੇ ਹੀ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਭਾਜਪਾ ਦੇ। ਇਸੇ ਤਰ੍ਹਾਂ ਸੁਖਬੀਰ ਬਾਦਲ ਨੇ ਬੀਬੀ ਰੰਧਾਵਾ ਨੂੰ ਐਲਾਨਤਾ। ਹੁਣ ਦੂਜੇ ਨੰਬਰ ਤੇ ਜਿਹੜੀ ਇਹ ਸੀਟ ਵਕਾਰ ਹੈ, ਇੱਕ ਨੰਬਰ ਤੇ aam aadmi party, ਦੂਜੇ ਨੰਬਰ ਤੇ ਹੈ ਪੰਥਕ ਧਿਰਾਂ ਔਰ ਤੀਜੇ ਨੰਬਰ ਤੇ ਹੈ Sukhbir singh ਬਾਦਲ। Sukhbir singh ਬਾਦਲ ਬਾਰੇ ਲਗਾਤਾਰ ਇਹ ਦਾਅਵੇ ਉਹਨਾਂ ਦੀ party ਦੇ ਲੋਕ ਕਰ ਰਹੇ ਨੇ ਕਿ ਹੜ੍ਹਾਂ 'ਚ ਸੁਖਬੀਰ ਬਾਦਲ ਨੇ ਚੰਗਾ ਕੰਮ ਕੀਤਾ। ਹੁਣ ਚੰਗਾ ਕੰਮ ਵੈਸੇ ਦੂਸਰੇ ਲੀਡਰਾਂ ਨੇ ਵੀ ਕੀਤਾ ਹੈ, ਪਰ ਸੁਖਬੀਰ ਬਾਦਲ ਦਾ ਨਾਮ ਉੱਭਰਿਆ। ਹੁਣ ਇੱਥੇ ਇਹ ਦੇਖਣਾ ਮਹੱਤਵਪੂਰਨ ਰਹੂਗਾ ਕਿ ਸੁਖਬੀਰ ਬਾਦਲ ਦੀ party ਦੀ ਪਰਫਾਰਮੈਂਸ ਕੀ ਰਹਿੰਦੀ ਹੈ। ਅਗਰ ਤਾਂ Sukhbir singh ਬਾਦਲ ਬਹੁਤ ਧਾਕੜ ਰਿਜ਼ਲਟ ਆਪਣੀ party ਨੂੰ ਦਿਵਾਉਣ 'ਚ ਕਾਮਯਾਬ ਹੋਏ, ਹਾਲਾਂਕਿ ਇਹ ਦਾਅਵਾ ਹੈ ਕਿ ਬਹੁਤ ਸਾਰੇ ਕੌਂਸਲਰ ਜਿਹੜੇ ਨੇ ਉਹ ਆਜ਼ਾਦ ਗਰੁੱਪ ਦੇ ਨਾਲ ਨੇ ਔਰ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੇ, ਸੁਖਵਿੰਦਰ ਕੌਰ ਰੰਧਾਵਾ ਨੇ ਜਿਹੜੇ ਉਹ ਮਜ਼ਬੂਤ ਕੈਂਡੀਡੇਟ ਨੇ ਉੱਥੋਂ ਦੇ, ਪਰ ਕਿਉਂਕਿ ਇੱਕ ਆਜ਼ਾਦ ਗਰੁੱਪ ਨੂੰ ਅਕਾਲੀ ਦਲ 'ਚ ਸ਼ਾਮਲ ਕੀਤਾ ਗਿਆ ਸੀ, ਕੀ ਸੁਖਬੀਰ ਬਾਦਲ ਦੇ ਅਕਾਲੀ ਦਲ ਦੇ ਜਿਹੜੇ ਟਕਸਾਲੀ ਲੀਡਰ ਨੇ ਜਾਂ ਹਰਮੀਤ ਸਿੰਘ ਸੰਧੂ ਤੋਂ ਬਾਅਦ ਦੂਸਰੀ ਤੀਸਰੀ ਕਤਾਰ ਦੇ ਲੀਡਰ ਨੇ, ਕੀ ਉਹ ਸਾਰੇ ਸੁਖਬੀਰ ਬਾਦਲ ਦੇ ਨਾਲ ਬੀਬੀ ਰੰਧਾਵਾ ਦੇ ਹੱਕ ਦੇ ਵਿੱਚ ਚੱਲਣਗੇ? ਇਹ ਨਿਰਭਰ ਕਰਦਾ ਆਉਂਦੇ ਕੁਝ ਦਿਨਾਂ 'ਚ। ਤੇ ਜੇ ਮੈਂ ਕੁੱਲ ਮਿਲਾ ਕੇ ਗੱਲ ਕਰਾਂ ਤੇ ਜਿਹੜਾ ਇਸ ਸੀਟ ਦਾ ਨਤੀਜਾ ਹੈ ਤਰਨ ਤਾਰਨ ਜ਼ਿਮਨੀ ਚੋਣ ਦਾ, ਸੁਖਬੀਰ ਸਿੰਘ ਬਾਦਲ ਦੇ ਪੱਖੋਂ ਬਹੁਤ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਕੀ ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਬਚੇਗੀ? ਕਿਉਂਕਿ lok ਸਭਾ ਚੋਣ ਵੇਲੇ ਵੀ ਜ਼ਮਾਨਤ ਜ਼ਬਤ ਹੋਈ ਔਰ lok ਸਭਾ ਵੇਲੇ ਤਾਂ ਦਸ ਜ਼ਮਾਨਤਾਂ ਜ਼ਬਤ ਹੋਈਆਂ ਔਰ ਜ਼ਿਮਨੀ ਚੋਣਾਂ 'ਚ ਵੀ ਕਈ ਵਾਰੀ ਅਕਾਲੀ ਦਲ ਨੂੰ ਮੂੰਹ ਦੀ ਖਾਣੀ ਪਈ। ਲੁਧਿਆਣੇ 'ਚ ਜ਼ਮਾਨਤ ਜ਼ਬਤ ਹੋਈ, ਜਲੰਧਰ 'ਚ ਜ਼ਮਾਨਤ ਜ਼ਬਤ ਹੋਈ। ਹੁਣ ਆ ਗਿਆ ਜ਼ਿਲ੍ਹਾ ਤਰਨਤਾਰਨ, ਜਿਹਨੂੰ ਪੰਥਕ ਹਲਕਾ ਕਿਹਾ ਜਾਂਦਾ ਹੈ। ਪੰਥਕ ਹਲਕੇ ਦੇ ਵਿੱਚ ਅਕਾਲੀ ਦਲ vidhan sabha 'ਚ ਆਪਣੀ ਜ਼ਮਾਨਤ ਬਚਾ ਸਕਦਾ ਹੈ ਜਾਂ ਨਹੀਂ? ਪਾਰਲੀਮੈਂਟ 'ਚ ਤਾਂ ਨਹੀਂ ਬਚਾ ਸਕਿਆ ਵਿਰਸਾ ਸਿੰਘ ਵਲਟੋਹਾ। ਹੁਣ ਹਰਮੀਤ ਸਿੰਘ ਸੰਧੂ ਦੇ ਜਾਣ ਤੋਂ ਬਾਅਦ ਬੀਬੀ ਰੰਧਾਵਾ ਸੁਖਬੀਰ ਬਾਦਲ ਦੀ ਧਿਰ ਦੀ ਜ਼ਮਾਨਤ ਬਚਾ ਲੈਣਗੇ ਜਾਂ ਨਹੀਂ? ਅਗਰ ਤਾਂ ਜ਼ਮਾਨਤ ਬਚ ਗਈ ਤੇ ਸੁਖਬੀਰ ਬਾਦਲ ਦੀ ਜਿਹੜੀ ਨਵੇਂ ਸਿਰੇ ਤੋਂ ਅਗਵਾਈ ਬਣੀ ਹੈ ਅਕਾਲੀ ਦਲ ਦੇ ਵਿੱਚ, ਥੋੜੀ ਸੰਤੋਸ਼ਜਨਕ ਰਹੇਗੀ। ਅਗਰ ਹੁਣ ਵੀ ਸੁਖਬੀਰ ਬਾਦਲ ਦੀ party ਦੀ ਜ਼ਮਾਨਤ ਨਾ ਬਚੀ ਤੇ ਫਿਰ ਸਤਾਈ ਤੋਂ ਪਹਿਲਾਂ Sukhbir singh ਬਾਦਲ ਦੀਆਂ party ਦੀਆਂ ਹੋਰ ਵਿਕਟਾਂ ਡਿੱਗ ਸਕਦੀਆਂ ਨੇ, ਕਿਉਂਕਿ ਬਹੁਤਾ ਸਮਾਂ ਹਾਰੀ ਹੋਈ ਧਿਰ ਦੇ ਵਿੱਚ ਲੀਡਰ ਟਿਕਣਾ ਨਹੀਂ ਚਾਹੁੰਦੇ। ਫਿਰ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਜਾਂ ਤਾਂ ਕਾਂਗਰਸ 'ਚ ਥਾਂ ਲੱਭਣਗੇ ਜਾਂ ਆਪ 'ਚ ਥਾਂ ਲੱਗਣ ਲੱਭਣਗੇ ਤੇ ਜਾਂ ਬੀਜੇਪੀ 'ਚ ਥਾਂ ਲੱਭਣਗੇ।
ਜੀ
ਅਗਰ ਸੁਖਬੀਰ ਬਾਦਲ ਆਪਣੀ party ਨੂੰ ਮੁਕਾਬਲੇ 'ਚ ਲਿਆਇਆ, ਉੱਨੀ ਇੱਕੀ ਦੇ ਫਰਕ ਨਾਲ ਜਿੱਤ ਹਾਰ ਹੋਈ, ਤੇ ਫਿਰ ਸੁਖਬੀਰ ਬਾਦਲ ਦਾ ਜਿਹੜਾ ਅਕਾਲੀ ਦਲ ਹੈ ਫਿਰ ਉਹ ਉੱਭਰ ਵੀ ਸਕਦਾ ਹੈ। ਔਰ ਠੀਕ ਇਹੀ ਸਥਿਤੀ ਪੰਥਕ ਧਿਰਾਂ ਲਈ ਹੈ। ਪੰਥਕ ਧਿਰਾਂ ਅਗਰ ਇਹ ਸੀਟ ਜਿੱਤਦੀਆਂ ਨੇ ਤੇ ਫਿਰ ਸਤਾਈ ਤੋਂ ਪਹਿਲਾਂ ਪੂਰੇ ਪੰਜਾਬ 'ਚ ਜਿਹੜੀਆਂ ਪੰਥਕ ਧਿਰਾਂ ਨੇ ਉਹ ਸਿੱਖ ਭਾਈਚਾਰੇ ਦੀਆਂ ਵੋਟਾਂ ਹਾਸਲ ਕਰਨ 'ਚ ਕਾਮਯਾਬ ਰਹਿ ਸਕਦੀਆਂ ਨੇ ਵੱਡੀ ਗਿਣਤੀ 'ਚ, ਕਿਉਂਕਿ ਫਿਰ ਇੱਕ ਸਿੱਖ ਭਾਈਚਾਰੇ ਦੇ ਵੋਟਰਾਂ ਨੂੰ ਵੀ ਇਹ ਭਰੋਸਾ ਹੋਊਗਾ ਕਿ ਸਾਡੀ ਖੇਤਰੀ party ਦੇ ਰੂਪ ਦੇ ਵਿੱਚ ਪੰਥਕ ਧਿਰਾਂ ਨੁਮਾਇੰਦਗੀ ਕਰ ਸਕਦੀਆਂ ਨੇ। ਸੋ ਪੰਥਕ ਧਿਰਾਂ ਦੀ ਪਰਫਾਰਮੈਂਸ ਇਹ ਬਹੁਤ ਮਹੱਤਵਪੂਰਨ ਰਹੇਗੀ, ਕਿਉਂਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ lok sabha ਚੋਣ ਜਿੱਤਿਆ ਸੀ।
ਜੀ
ਜਦੋਂ ਅੰਮ੍ਰਿਤਪਾਲ ਦੋ ਲੱਖ ਤੋਂ ਵੱਧ ਵੋਟਾਂ ਤੇ ਜਿੱਤਦਾ ਤੇ ਜਿਹੜਾ ਇਹ ਤਰਨ ਤਾਰਨ ਦਾ vidhan sabha ਹਲਕਾ ਹੈ, ਇਹਦੇ ਤੋਂ ਵੀ ਲੀਡ ਰਹਿੰਦੀ ਹੈ ਅੰਮ੍ਰਿਤਪਾਲ ਸਿੰਘ ਦੀ। ਹੁਣ ਪੰਥਕ ਧਿਰਾਂ ਦਾ ਕੈਂਡੀਡੇਟ ਜਿਹੜਾ ਵੀ ਹੋਊਗਾ, ਕੀ ਉਹ ਲੀਡ ਲੈ ਕੇ ਜਾਊਗਾ, ਜਿੱਤੂਗਾ? ਅਗਰ ਪੰਥਕ ਧਿਰਾਂ ਜਿੱਤੀਆਂ ਤੇ ਫਿਰ ਸਤਾਈ ਚ ਸੁਖਬੀਰ ਬਾਦਲ ਨਾਲੋਂ ਪੰਥਕ ਧਿਰਾਂ ਦੀ ਜਿਹੜੀ ਏਕਤਾ ਹੈ, ਪੰਥਕ ਕੌਂਸਲ ਹੋ ਗਈ, ਵਾਰਸ ਪੰਜਾਬ ਹੋ ਗਏ, ਪੁਨਰ ਸੁਰਜੀਤ ਅਕਾਲੀ ਦਲ ਹੋ ਗਿਆ, ਜਾਂ ਹੋਰ ਵੀ ਜਿਹੜੀਆਂ ਸਾਡੀਆਂ ਸਿੱਖ ਮਿਸਲਾਂ ਨੇ ਉਹਨਾਂ ਦੇ ਨੁਮਾਇੰਦੇ ਹੋ ਗਏ, ਫਿਰ ਇਹ ਉੱਭਰ ਕੇ ਵੀਹ ਸੌ ਸਤਾਈ ਦੇ ਵਿੱਚ ਵੋਟਾਂ ਹਾਸਲ ਕਰ ਸਕਣਗੇ। ਇਸ ਪੱਖੋਂ ਪੰਥਕ ਸਿਆਸਤ ਵੀ ਬਹੁਤ ਮਹੱਤਵਪੂਰਨ ਪੰਜਾਬ ਦੀ ਜ਼ਿਮਨੀ ਚੋਣ ਦੇ ਵਿੱਚ ਬਣੀ ਹੈ। ਔਰ ਹੁਣ ਮੈਂ ਅਖੀਰ 'ਚ ਜੇ ਕਾਂਗਰਸ ਦੀ ਗੱਲ ਕਰਾਂ ਔਰ ਬੀਜੇਪੀ ਦੀ ਕਰਾਂ, ਕਾਂਗਰਸ ਦਾਅਵੇ ਲਗਾਤਾਰ ਕਰਦੀ ਹੈ ਕਿ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ, ਸਾਡੀ ਸਰਕਾਰ ਆ ਰਹੀ ਹੈ। ਪਰ ਜ਼ਿਮਨੀ ਚੋਣਾਂ ਕਾਂਗਰਸ ਜ਼ਿਆਦਾ ਜਿੱਤੀ ਨਹੀਂ, ਪਾਰਲੀਮੈਂਟ ਦੀਆਂ ਸੀਟਾਂ ਜ਼ਰੂਰ ਸੱਤ ਜਿੱਤੇ ਨੇ, ਪਰ ਇਸ ਹਲਕੇ 'ਚ ਵੀ ਉਹਨਾਂ ਨੂੰ ਛੇਤੀ ਛੇਤੀ ਵੱਡੇ ਕੱਦ ਦਾ ਉਮੀਦਵਾਰ ਨਹੀਂ ਮਿਲਿਆ, ਕਿਉਂਕਿ ਮੁਕਾਬਲਾ ਇਸ ਜ਼ਿਮਨੀ ਚੋਣ 'ਚ ਬਹੁਤ ਵੱਡਾ ਹੈ। ਪਰ ਉਹਨਾਂ ਨੇ ਭਰੋਸਾ ਕੀਤਾ ਕਰਨਵੀਰ ਸਿੰਘ ਬੁਰਜ ਤੇ, ਤੇ ਕਾਂਗਰਸ ਨੂੰ ਲੱਗਦਾ ਹੈ ਕਿ ਉਹਨਾਂ ਦਾ ਇਹ ਆਗੂ ਇੱਥੇ ਜਿੱਤ ਦਰਜ ਕਰੂਗਾ। ਹੁਣ ਗੱਲ ਫੇਰ ਉੱਥੇ ਹੀ ਹੈ, ਜਿੱਤ ਜਿੱਤ ਹੁੰਦੀ ਹੈ। ਅਗਰ ਤਾਂ ਕਾਂਗਰਸ ਜਿੱਤ ਗਈ, ਫਿਰ ਤਾਂ ਇਹ ਦਾਅਵੇ ਕਾਂਗਰਸੀ ਕਰਨਗੇ ਕਿ ਅਸੀਂ ਤਰਨ ਤਾਰਨ ਦੀ ਜ਼ਿਮਨੀ ਚੋਣ ਜਿੱਤ ਗਏ ਤੇ ਸਤਾਈ 'ਚ ਸਾਡੀ ਸਰਕਾਰ ਆ ਰਹੀ ਹੈ। ਤੇ ਜੇ ਕਾਂਗਰਸ ਦੀ ਇੱਥੇ ਵੀ ਜ਼ਮਾਨਤ ਜ਼ਬਤ ਹੋਈ, ਕਾਂਗਰਸ ਜ਼ਮਾਨਤ ਨਾ ਬਚਾ ਸਕੀ, ਜਾਂ ਕਾਂਗਰਸ ਤੀਜੀ ਥਾਂ ਤੇ ਰਹੀ, ਅਗਰ ਤਾਂ ਕਾਂਗਰਸ ਬਿਲਕੁਲ ਮੁਕਾਬਲੇ ਦੇ ਨੇੜੇ ਰਹਿੰਦੀ ਹੈ ਆਪ ਨਾਲ ਜਾਂ ਵਾਰਸ ਪੰਜਾਬ ਔਰ ਪੰਥਕ ਧਿਰਾਂ ਨਾਲ, ਫਿਰ ਤਾਂ ਕਾਂਗਰਸ ਸਤਾਈ ਚ ਤਿਕੋਣੀ ਟੱਕਰ ਟੱਕਰ ਦਾ ਆਪਣਾ ਦਾਅਵਾ ਕਰ ਸਕਦੀ ਹੈ, ਕਿਉਂਕਿ ਪੰਜਾਬ 'ਚ ਬਹੁਤੇ ਬਹੁਤੇ vidhan sabha ਖੇਤਰ ਨੇ ਜਿਹੜੇ ਉਹ ਪੰਥਕ ਨੇ। ਪੰਥਕ ਹਲਕਿਆਂ ਦੀ ਗਿਣਤੀ ਪੰਜਾਬ 'ਚ ਘੱਟ ਨਹੀਂ ਹੈ, ਜਿੱਥੇ ਸਿੱਖ ਬਹੁ ਗਿਣਤੀ ਹੈ। ਅਜਿਹੇ ਕਰਕੇ ਕਾਂਗਰਸ ਦੇ ਲਈ ਇਹ ਸੀਟ ਬਹੁਤ ਮਹੱਤਵਪੂਰਨ ਹੈ। ਹੁਣ ਇਹ ਵੀ ਦੇਖਣਾ ਹੈ ਕਿ ਕਰਨਵੀਰ ਸਿੰਘ ਬੁਰਜ ਦੇ ਲਈ ਕਾਂਗਰਸ ਦੇ ਸਾਰੇ ਵੱਡੇ ਲੀਡਰ ਪ੍ਰਚਾਰ ਕਰਨ ਲਈ ਆਉਂਦੇ ਨੇ ਜਾਂ ਲੁਧਿਆਣੇ ਵਾਲੀ ਤਸਵੀਰ ਪੇਸ਼ ਹੁੰਦੀ ਹੈ। ਲੁਧਿਆਣੇ 'ਚ ਗੁੱਟਾਂ 'ਚ ਕਾਂਗਰਸ party ਦਾ ਪ੍ਰਚਾਰ ਵੰਡਿਆ ਗਿਆ ਸੀ।
ਹੁਣ ਇੱਥੇ ਪ੍ਰਤਾਪ ਬਾਜਵਾ, ਰਾਜਾ ਵੜਿੰਗ ਕਿੰਨਾ ਜ਼ੋਰ ਲਾਉਂਦੇ ਨੇ, ਚਰਨਜੀਤ ਚੰਨੀ ਦਾ ਜ਼ੋਰ ਕਿੱਡਾ ਲੱਗਦਾ ਹੈ, ਸੁਖਜਿੰਦਰ ਰੰਧਾਵਾ ਦਾ ਜ਼ੋਰ ਕਿੱਡਾ ਲੱਗਦਾ ਹੈ, ਨਵਜੋਤ ਸਿੱਧੂ ਆਉਂਦੇ ਨੇ ਨਹੀਂ ਆਉਂਦੇ, ਉਹਨਾਂ ਦੀ ਪਤਨੀ ਕਿੰਨਾ ਕੁ ਪ੍ਰਚਾਰ ਕਰਦੀ ਹੈ, ਭਾਰਤ ਭੂਸ਼ਣ ਆਸ਼ੂ ਜਾਂਦੇ ਨੇ ਜਾਂ ਨਹੀਂ ਜਾਂਦੇ। ਸੋ ਕਾਂਗਰਸ ਦੇ ਉਹ ਸਾਰੇ ਲੀਡਰ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕਿਤੇ ਨਾ ਕਿਤੇ ਗੁੱਟਾਂ ਦੇ ਰੂਪ 'ਚ ਨਜ਼ਰ ਆਏ ਨੇ, ਕੀ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਇਕੱਠੇ ਹੁੰਦੇ ਨਜ਼ਰ ਆਉਣਗੇ? ਸਾਰਾ ਕੁਝ ਕਾਂਗਰਸ ਦਾ ਔਰ ਇਸ ਨਤੀਜੇ ਤੇ ਕਾਂਗਰਸ ਦਾ ਵੀ ਨਿਰਭਰ ਕਰਦਾ ਹੈ। ਸੋ ਜੇ ਤਾਂ ਕਾਂਗਰਸ ਜਿੱਤ ਗਈ, ਫਿਰ ਤਾਂ ਸਤਾਈ 'ਚ ਕਾਂਗਰਸੀਆਂ ਨੂੰ ਖੁਸ਼ੀ ਦੀ ਉਹਨਾਂ ਦਾ ਕੋਈ ਠਿਕਾਣਾ ਨਹੀਂ ਰਹਿਣਾ ਸਤਾਈ ਤੋਂ ਪਹਿਲਾਂ। ਫਿਰ ਤਾਂ ਰਾਹੁਲ ਗਾਂਧੀ ਨੂੰ, ਨੂੰ ਮੁੱਖ ਮੰਤਰੀ ਦਾ ਚਿਹਰਾ ਅੱਗੇ ਰੱਖ ਕੇ ਜਾਂ ਬਿਨਾਂ ਕਿਸੇ ਮੁੱਖ ਮੰਤਰੀ ਦੇ ਚਿਹਰੇ ਤੋਂ, ਰਾਹੁਲ ਨੇ ਮੁੱਖ ਮੰਤਰੀ ਤਾਂ ਨਹੀਂ ਬਣਨਾ, ਸੋ ਬਤੌਰ ਚੋਣ ਲੀਡਰਸ਼ਿਪ ਰਾਹੁਲ ਗਾਂਧੀ ਦਾ ਚਿਹਰਾ ਅੱਗੇ ਰੱਖ ਕੇ ਫਿਰ ਇਹ ਚੋਣਾਂ ਲੜਨਗੇ। ਬਾਕੀ ਬਿਹਾਰ ਦੀਆਂ ਚੋਣਾਂ ਦਾ ਨਤੀਜਾ ਕੀ ਆਉਂਦਾ ਹੈ, ਉਹਦਾ ਫਰਕ ਵੀ ਸਤਾਈ ਚ ਕਾਂਗਰਸ ਨੂੰ ਪੈਣਾ ਹੈ। ਜੇ ਤਾਂ ਬਿਹਾਰ ਚ ਕਾਂਗਰਸ ਕਿਸੇ ਥਾਂ ਤੇ ਟਿਕੀ, ਸੀਟਾਂ ਜਿੱਤੀ, ਫਿਰ ਸਤਾਈ ਚ ਪੰਜਾਬ ਆਪਣੇ ਆਪ ਨੂੰ ਤਕੜਾ ਮੰਨ ਸਕਦੀ ਹੈ, ਕਿਉਂਕਿ ਜੇ ਬਿਹਾਰ ਵਾਲਿਆਂ ਨੇ ਬਿਹਾਰ ਚ ਕਾਂਗਰਸ ਨੂੰ ਵੋਟਾਂ ਨਹੀਂ ਪਾਈਆਂ ਤੇ ਜਿਹੜੇ ਪੰਜਾਬ ਚ ਯੂਪੀ ਬਿਹਾਰ ਵਾਲੇ ਆ ਫਿਰ ਉਹਨਾਂ ਨੇ ਵੀ ਨਹੀਂ ਪਾਉਣੀਆਂ। ਇਸ ਕਰਕੇ ਬਿਹਾਰ ਚ ਕਾਂਗਰਸ ਦਾ ਜਿੱਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਯੂਪੀ ਚ ਕਾਂਗਰਸ ਪਹਿਲਾਂ ਹੀ ਨਹੀਂ ਜ਼ਿਆਦਾ ਜਿੱਤੀ ਤੇ ਇਸੇ ਕਰਕੇ ਵੀਹ ਸੌ ਚੌਵੀ ਚ lok ਸਭਾ ਦੇ ਵਿੱਚ ਕਾਂਗਰਸ ਦਾ ਗ੍ਰਾਫ ਵਧਿਆ, ਕਿਉਂਕਿ ਜਿਹੜੇ ਬਿਹਾਰ ਦੇ ਯੂਪੀ ਦੇ ਲੋਕ ਪੰਜਾਬ 'ਚ ਨੇ ਉਹ ਵੀ ਜਿਹੜੇ ਉੱਥੋਂ ਦੇ ਸੀਐਮ ਨੇ ਜੋਗੀ, ਜੋਗੀ ਨੂੰ ਜ਼ਿਆਦਾ ਪਸੰਦ ਕਰਦੇ ਨੇ। ਇਸ ਕਰਕੇ ਬੀਜੇਪੀ ਦਾ ਵੋਟ ਬੈਂਕ ਵੱਧ ਗਿਆ, ਕਿਉਂਕਿ ਯੋਗੀ ਦੇ ਸਮਰਥਨ 'ਚ, ਮੋਦੀ ਦੇ ਸਮਰਥਨ 'ਚ ਯੂਪੀ ਵਾਲਿਆਂ ਨੇ ਵੋਟਾਂ ਜ਼ਿਆਦਾ ਪਾਤੀਆਂ। ਸੋ ਬਿਹਾਰ 'ਚ ਕਾਂਗਰਸ ਕਿੰਨਾ ਕੁ ਜਿੱਤਦੀ ਹੈ, ਸਤਾਈ 'ਚ ਓਨੀ ਕੁ ਉਮੀਦ ਰੱਖੇ ਕਿ ਬਿਹਾਰ ਵਾਲੇ ਕਾਂਗਰਸ ਨੂੰ ਵੋਟਾਂ ਪਾ ਦੇਣਗੇ। ਸੋ ਜਾਤੀਗਤ ਸਮੀਕਰਨ ਸਾਡੇ ਸੰਵਿਧਾਨ ਦੇ ਵਿੱਚ ਜਦੋਂ ਸਾਰੀਆਂ ਵਿਵਸਥਾਵਾਂ ਕੀਤੀਆਂ ਗਈਆਂ ਨੇ, ਐਸਸੀ ਸੀਟਾਂ, ਬੀਸੀ ਸੀਟਾਂ ਔਰ ਜਿਹੜੀਆਂ ਨੇ ਜਨਰਲ ਸੀਟਾਂ, ਤੇ ਫਿਰ ਇਹ ਸਾਰੇ ਵੋਟ ਬੈਂਕ ਫੈਸਲਾ ਕੁਨ ਸਾਬਤ ਹੋਣਗੇ ਪੰਜਾਬ 'ਚ। ਓਬੀਸੀ ਵੋਟ ਬੈਂਕ, ਸਾਡਾ ਰਾਖਵੇਂ ਕਰਨ ਵਾਲਾ ਵੋਟ ਬੈਂਕ, ਔਰ ਸਾਡੇ ਸਿੱਖ ਭਾਈਚਾਰੇ ਦੇ ਵੋਟ, ਹਿੰਦੂ ਭਾਈਚਾਰੇ ਦੇ ਵੋਟ, ਮੁਸਲਿਮ ਭਾਈਚਾਰੇ ਦੇ, ਕ੍ਰਿਸਚਨ ਭਾਈਚਾਰੇ ਦੇ, ਸਾਰੇ ਭਾਈਚਾਰੇ ਨੇ ਜਿਹੜੇ ਇਹਨਾਂ ਦੀਆਂ ਆਪਣੀਆਂ ਆਪਣੀਆਂ ਮੰਗਾਂ ਨੇ ਬਹੁਤ ਸਾਰੀਆਂ, ਜਿਹਦੇ ਨਾਲ ਇਹ ਪਾਰਟੀਆਂ ਨੂੰ ਮੰਗ ਪੱਤਰ ਦੇ ਕੇ ਆਪਣੀਆਂ ਮੰਗਾਂ ਵੀ ਰੱਖਦੇ ਨੇ, ਉਸ ਹਿਸਾਬ ਨਾਲ VOTING ਕਰਦੇ ਨੇ। ਸੋ ਖੇਤਰੀ party, ਪੰਥਕ ਧਿਰ ਜਾਂ ਸੁਖਬੀਰ, ਕਿਹੜੀ ਖੇਤਰੀ party ਤਕੜੀ ਬਣ ਕੇ ਉੱਭਰਦੀ ਹੈ? ਸਿਮਰਨਜੀਤ ਸਿੰਘ ਮਾਨ ਕਿੱਥੇ ਖੜਦੇ ਨੇ? ਅੰਮ੍ਰਿਤਪਾਲ ਦੀ party, gyani Harpreet singh ਦੀ party, ਸੁਖਬੀਰ ਦੀ party. ਸੋ ਕਈ ਪੰਥਕ ਧਿਰਾਂ ਨੇ, ਸਿੱਖਾਂ ਦੀ ਵੋਟ, ਪੰਥਕ ਧਿਰਾਂ ਦੀ ਵੋਟ ਵੰਡੀ ਜਾਂਦੀ ਹੈ ਜਾਂ ਇੱਕ ਧਿਰ ਨੂੰ ਪੈਂਦੀ ਹੈ, ਇਹਦਾ ਵੀ ਟੈਸਟ ਤਰਨ ਤਾਰਨ ਦੀ ਚੋਣ ਨੇ ਹਰਜੋਤ ਜੀ ਕਰ ਦੇਣਾ। ਸੋ ਕੁੱਲ ਮਿਲਾ ਕੇ ਮੁਕਾਬਲਾ ਵਕਾਰੀ ਹੈ ਬਹੁਤ ਸਾਰੀਆਂ ਪਾਰਟੀਆਂ ਲਈ ਔਰ ਪੰਜਾਬ ਦਾ ਭਵਿੱਖ ਤੈਅ ਕਰੇਗਾ ਸਤਾਈ ਦਾ।
ਜੀ ਜੀ ਬਿਲਕੁਲ। ਸੋ ਆਪਣੇ ਦਰਸ਼ਕਾਂ ਨੂੰ ਵੀ ਜ਼ਰੂਰ ਕਹਿਣਾ ਚਾਹਾਂਗੇ ਕਿ ਤੁਹਾਡੇ ਕੀ ਵਿਚਾਰ ਨੇ ਤਰਨ ਤਾਰਨ ਜ਼ਿਮਨੀ ਚੋਣ ਨੂੰ ਲੈ ਕੇ, ਕਮੈਂਟਸ ਦੇ ਜ਼ਰੀਏ ਜ਼ਰੂਰ ਤੁਸੀਂ ਆਪਣੇ ਵਿਚਾਰ ਵੀ ਸਾਂਝੇ ਕਰੋ। ਕੀ ਲੱਗਦਾ ਹੈ ਕਿ ਤਰਨ ਤਾਰਨ ਜ਼ਿਮਨੀ ਚੋਣ ਨੂੰ ਵੇਖਦਿਆਂ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਬਹੁਤ ਮਜ਼ਬੂਤ ਨਜ਼ਰ ਆ ਰਿਹਾ? ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਜ਼ਰੀਏ ਸਾਡੇ ਨਾਲ ਸਾਂਝੇ ਕਰੋ। ਡੱਲਾ ਜੀ, ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤਰਨ ਤਾਰਨ ਜ਼ਿਮਨੀ ਚੋਣ ਦੇ ਸਮੀਕਰਨਾਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਹੁਣ ਕਿੱਥੇ ਸਥਿਤੀ ਕੀ ਬਣੀ ਹੋਈ ਹੈ ਉਸ ਉੱਪਰ ਵਿਸ਼ਲੇਸ਼ਣ ਜੋ ਹੈ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਇਸੇ ਦੇ ਨਾਲ ਹੁਣ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਔਰ Punjab Belt Channel ਨੂੰ ਤੁਸੀਂ ਕਾਫੀ ਤਰਜੀਹ ਦੇ ਨਾਲ ਦੇਖਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤਾਂ ਕਿ ਜਿਹੜੇ ਅਗਲੇ ਸਾਡੇ ਵੀਡੀਓ ਨੇ ਉਹ ਤੁਹਾਡੇ ਕੋਲੇ ਸਮਾਂ ਰਹਿੰਦੇ ਪਹੁੰਚ ਜਾਣ। ਬਹੁਤ ਧੰਨਵਾਦ।